ਦੁਬਾਰਾ ਦੱਸੀ।
ਇੱਕ ਮਿੰਟ ਕਾਕੇ ਨੂੰ ਉਤਰੇ ਨੂੰ ਨਹੀਂ ਹੋਏ। ਓ ਬਾਈ ਯਾਰ, 1.5 ਘੰਟਾ ਹੋ ਗਿਆ ਯਾਰ, ਪਾਸੇ ਕਰ ਲੈ ਗੱਡੀ ਯਾਰ।
ਦੱਸਿਆ ਵੀ ਮੈਂ ਇੱਥੇ ਆ ਹਨਾ।
ਆਪਦੀ।
ਉਹ ਫੋਟੋ ਨਾ ਖਿੱਚ, ਇਹ ਚਪੇੜਾ।
ਐਡਾ ਵੀ ਨਹੀਂ, ਐਡਾ ਵੀ ਨਹੀਂ।
ਓਏ ਇਹ ਆ। ਸਾਹਮਣੇ ਗੱਡੀ ਵਾਲਾ।
ਓ ਛੱਡ। ਸਾਹਮਣੇ ਓਏ, ਇੱਕ ਮਿੰਟ ਕਾਕੇ ਨੂੰ ਉਤਰੇ ਨੂੰ ਨਹੀਂ ਹੋਇਆ। ਓਏ, ਇੱਕ ਮਿੰਟ ਕਾਕੇ ਨੂੰ ਉਤਰੇ ਨੂੰ ਨਹੀਂ ਹੋਇਆ। ਓਏ, ਗੱਡੀ ਪਾਸੇ ਕਰ ਲਈਏ, ਬਹੁਤ ਟਾਈਮ ਦਾ ਖੜਾ ਵਾ। ਮੈਂ ਕਿਹਾ ਇੱਕ ਮਿੰਟ ਤਾਂ ਭਰਾਵਾ ਕਾਕੇ ਨੂੰ ਗਏ ਨੂੰ ਵੀ ਨਹੀਂ ਹੋਇਆ। ਹਲੇ ਮੈਂ ਨਾ 20 ਸਕਿੰਟ ਉਹਨੂੰ ਹੋਏ ਸੀਗੇ, ਮੈਂ ਨਾ 20 ਮਿੰਟ ਅੱਧਾ ਘੰਟਾ ਤਾਂ ਉਹਨੂੰ ਖੜੇ ਨੂੰ ਨਹੀਂ ਹੋਇਆ ਹੋਣਾ, ਜਿੰਨਾ ਇਹਨੇ ਟਾਈਮ ਬਣਾਦਾ। ਓਏ
ਸਾਹਮਣੇ ਵਾਲੀ ਜਾ ਕੇ ਗੱਡੀ ਡੱਕਦੀ ਦਰਾਂ 'ਚ।
ਗੱਡੀ ਪਾਸੇ ਕਰ ਲਾ, ਬਹੁਤ ਟਾਈਮ ਹੋ ਗਿਆ ਖੜੇ ਨੂੰ ਉਹਨੂੰ।
मैडम रेडी? एग्जीबिशन पे मिलोगे आप। आपने ये अपना रेडी किया हुआ पाया है। ऐसे अच्छे अच्छे सूट आप लेने के लिए जगराओं स्नेह मोहन होटल के पास जा सकते हैं। मैडम आप बताएं, आप लेट हैं। मैडम आप लेट हैं।
ਮੇਰੀ ਜੁੱਤੀ ਸਕਾਰਪੀਓ ਨਹੀਂ ਆਪਣੇ ਨਹੀਂ ਬਹੁਤ ਟਾਈਮ ਹੋ ਗਿਆ ਹੈ।
मैडम आप लेट हो चुकी हैं।
ਆ ਜਾਓ ਛੇਤੀ।
ਹਿੰਦੀ में बता। ਜੀ ਵੀ ਤਿਆਰ ਹੋ ਚੁੱਕੇ ਨੇ ਤੇ ਮੇਕਅਪ ਸ਼ੇਕਅਪ ਲਾਈ ਜਾਂਦੀਆਂ ਨੇ, ਨਾਲ ਏਕੂ ਵੀ ਤਿਆਰ ਆ ਨਾ ਏਕੂ।
ਇੱਕ ਦਾ ਸੂਟ ਦੇ, ਹੈਂਡ ਵਰਕ।
ਹੈਂਡ ਵਰਕ ਆ ਇਹ? ਸੋਹਣਾ ਲੱਗਣ ਦਾ ਏਕੂ।
ਮੈਂ ਨੇਲ ਪੇਂਟ ਲੈ ਆਵਾਂ, ਰਾਹ ਚ ਲਾਉਂਦੀ ਜਾਊਂਗੀ।
ਬੜੀ ਬੜੀ ਜਲਦੀ ਤੂੰ ਗੱਡੀ 'ਚ ਬਹਿ ਗਈ ਆਣ ਕੇ। 11 ਵਜੇ ਪਹੁੰਚਣਾ, ਤੈਨੂੰ ਕਿਹਾ ਨਾ 11 ਵਜੇ। ਹੈਂ? ਕੱਲੀ ਨੇ ਚੱਲ ਜਾਣਾ ਤੂੰ, ਇਹਨਾਂ ਨੂੰ ਨਹੀਂ ਜਾਣਾ? ਭੈਣ ਨੂੰ ਬਹਾ ਆਪਦੀ ਨੂੰ ਅੱਗੇ, ਦੋਵਾਂ ਭੈਣਾਂ ਓਨਰਾਂ ਨੂੰ।
ਲੈ ਵੀ ਕਾਕੇ ਹੋਣੀ ਤਾਂ ਫਸ ਗਏ ਆ ਬੀਬੀਆਂ 'ਚ। ਅੱਜ ਇਹ ਸਾਰੀ ਦਿਹਾੜੀ ਸੂਟ ਹੀ ਪੈਕ ਕਰ ਕਰ ਫੜਾਉਂਗੇ। ਰਸ਼ ਹੀ ਬੜਾ ਲੱਗਿਆ ਖੜਾ ਹੈ। ਲਓ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਪਹੁੰਚਣਾ ਹੋਵੇ, ਮੈਂ ਲੋਕੇਸ਼ਨ ਦੱਸ ਦਿੰਦਾ ਸਾਰਿਆਂ ਨੂੰ। ਜਗਰਾਉਂ ਦੇ ਵਿੱਚ ਸਨੇਹ ਮੋਹਨ ਰੈਸਟੋਰੈਂਟ, ਉੱਥੇ ਰਿਜ਼ੋਰਟ ਉਹਦੇ ਵਿੱਚ ਹੈ ਜੀ, ਤੇ ਬੱਸ ਸਟੈਂਡ ਦੇ ਲਾਗੇ ਹੀ ਹੈ। ਤੁਸੀਂ ਲਾਗੇ ਜਿਵੇਂ ਮਰਜ਼ੀ ਆ ਸਕਦੇ ਹੋ। ਕਾਕਾ ਜੀ ਤਾਂ ਅੱਜ ਫੁੱਲ ਮੈਨੇਜਮੈਂਟ ਸਾਂਭੀ ਫਿਰਦੇ ਆ ਵੀਰ ਜੀ। ਐ ਮੂੰਹ ਚੈੱਕ ਕਰ ਇਹਦਾ, ਵੇਖ ਐ ਜਿਵੇਂ ਉਹ ਵੇਖੀ ਟੌਮੀ ਦੇ ਵਿੱਚ ਸੇਲਸ ਮੈਨੇਜਰ ਨਹੀਂ ਰੱਖੇ ਹੁੰਦੇ ਆ, ਟੌਮੀ ਵਾਲਿਆਂ ਦੇ ਸ਼ੋਰੂਮ 'ਚ ਸੇਲਸ ਮੈਨੇਜਰ ਰੱਖੇ ਹੁੰਦੇ ਜਿਹੜੇ, ਉਹਨਾਂ ਵਰਗੇ ਹੀ ਉਹ ਬਣਿਆ ਫਿਰਦੇ ਆ ਅੱਜ ਤਾਂ। ਹਾਂ, ਇਹ ਵੀ ਇੱਧਰ ਵੀ। ਓਏ ਗੱਗੂ ਓਏ, ਮੈਂ ਕਿਹਾ ਗੱਲਾਂ ਦੀ ਖਿੱਚ ਖਿੱਚ ਹੀ ਲਿਆਈ ਮੰਮੀ ਨੂੰ ਨਾ ਟਲੀ ਤੂੰ।
ਸੀਗਾ ਹੋਰ ਮੈਂ।
ਲੈ।
ਮੈਂ ਕਿਹਾ ਮੈਂ ਵੀ ਵੇਖ ਕੇ ਆਵਾਂ ਕੀ ਕਰਦੇ ਆ।
ਹੈਂ?
ਮੈਂ ਕਿਹਾ ਮੈਂ ਵੀ ਵੇਖ ਕੇ ਆਵਾਂ ਕੀ ਕਰਦੇ ਆ।
ਨਹੀਂ, ਸਹੀ ਆ। ਤੇ ਬੀਬੀਆਂ ਲੱਗੀਆਂ ਹੋਈਆਂ ਜੋਰਾਂ ਸ਼ੋਰਾਂ ਤੇ, ਹਲੇ ਵੀ ਚੱਲੀ ਜਾਂਦਾ ਕੰਮ। ਬਾਕੀ ਚੀਜ਼ਾਂ ਕਾਫੀ ਪਸੰਦ ਆਈ ਜਾਂਦੀਆਂ ਲੋਕਾਂ ਨੂੰ। ਕਿੱਦਾਂ ਵੇਖੀ ਬਾਲ ਸਾਹਿਬ, ਹੈਂ? ਕਿੱਡਾ ਗੱਡੇ ਤੇ ਲੱਦਿਆ ਬਾਲ ਸਾਹਿਬ, ਹੈਂ? ਆਹੋ, ਵੇਖ ਲੈ, ਲੈ ਦੱਸ। ਆਹੋ।
ਆ ਵੇਖ ਖਿੜ ਖਿੜ।
ਅਸੀਂ ਸਾਰੇ ਪਿਆਰ ਕਰਦੇ ਆ।
ਆਹ ਨਹੀਂ ਖਿੜ ਖਿੜ।
ਛੇੜਦੇ ਆ।
ਮੈਂ ਕਿਹਾ ਮੈਨੂੰ ਪੂਰਾ ਚਾਅ, ਕਿੰਨਾ ਵਧੀਆ ਕੰਮ ਹੋਇਆ। ਤੇ ਇਹ ਕਹਿੰਦਾ ਤੂੰ ਮੈਨੂੰ ਕਿਹਾ ਚਾਰ ਚਾਰ ਬੰਦੇ ਦੇਖਦੇ। ਮੈਂ ਕਿਹਾ ਚਾਅ ਬਹੁਤ ਆ ਤੇ ਗੱਲ ਹੀ ਕੋਈ ਉਲਟ ਬਣਾ ਦਿੱਤੀ।
ਕੋਈ ਗੱਲ ਨਹੀਂ, ਅਸੀਂ ਤੈਨੂੰ
ਨਹੀਂ ਨਹੀਂ, ਇਹਦੇ ਵੱਸ 'ਚ ਨਹੀਂ ਭਰਾਵਾ, ਇਹਨੂੰ ਪੁੱਛ ਬਾਈ ਨੂੰ।
ਤੂੰ ਚੁੱਪ ਰਹਿ।
ਅੱਗੇ ਫੋਨ ਡਿੱਗੀ ਜਾਂਦੇ ਸੀ ਵੀਰ ਦੇ ਹੱਥੋਂ ਐਵੇਂ ਹੀ।
ਸੂਟ ਰਹਿ ਗਏ ਫਿਊਕ।
ਫਿਊਕ।
ਫਿਊਕ ਰਹਿ ਗਏ।
ਹਾਂ, ਛੇਤੀ ਛੇਤੀ ਪਹੁੰਚ ਸਕਦੇ ਆ, ਸੋਲਡ ਆਊਟ ਹੋ ਜਾਣੇ ਸਾਰੇ।
ਤੁਹਾਨੂੰ ਦੱਸਿਆ ਹੀ ਸੀ।
ਹਾਂ, ਦੱਸੀ ਸੀ ਗੱਲ।
ਇਹ ਕਮਲਾ ਕਾਕੇ ਹੋਣੀ ਸਨੈਪਚੈਟ ਚੈੱਕ ਕਰਦੇ, ਨੈਟ ਚੱਲੀ ਜਾਂਦਾ।
ਵੇ ਤਾਂ ਅਸੀਂ ਕਾਕੇ ਹੋਣੀ ਤੇ ਫੁੱਲ ਅੱਜ ਪੂਰਾ ਮਿਹਨਤ ਕੀਤੀ ਆ ਤੇ ਸ਼ਾਮ ਨੂੰ 500 ਕਾਕੇ ਦਾ ਵੀ ਚਾਹੀਦਾ ਵਾ। ਹਾਂ, ਵਧੀਆ ਗੱਲ ਆ। ਦਵਿੰਦਰ ਹੋਣੀ ਵੀ ਫੁੱਲ ਲੱਗੇ ਰਿਹਾ ਇਹਦੇ ਨਾਲ। ਬੀਬੀਆਂ ਬਾਕੀ ਲੱਗੀਆਂ ਹੋਈਆਂ ਬਾਈ, ਸੋਲਡ ਆਊਟ ਫੁੱਲ ਹੋ ਜਾਣਾ। ਜੇ ਕੋਈ ਬੀਬੀ ਭੈਣ ਆਪਣੇ ਜਗਰਾਉਂ ਏਰੀਏ 'ਚ ਰਹਿੰਦੀ ਤੇ ਜਰੂਰ ਪਹੁੰਚਣ ਦੀ ਕਿਰਪਾਲਤਾ ਕਰਨ। ਕਿ ਨਹੀਂ ਵੀ?
ਵੇਖ ਸਮਾਈਲ।
ਹੁਣ ਡਰ ਗਈ ਸੀ ਤੂੰ?
ਸਾਰੇ ਤਾਂ ਮੇਰੀਆਂ ਗੱਲਾਂ ਵੜਦੇ ਆ। ਜਦੋਂ ਤੁਸੀਂ ਨਹੀਂ ਆਏ ਸੀ, ਸਾਰੇ ਮੇਰੇ ਕੋਲੇ ਆ ਗਏ ਤੇ ਮੈਂ ਕੀ ਕਰਦੀ ਫਿਰ?
ਫਿਰ ਤੂੰ ਉਹਨਾਂ ਨੂੰ ਅਟੈਂਡ ਕੀਤਾ? ਤੂੰ ਕਿ ਹਾਂਜੀ ਸਤਿ ਸ਼੍ਰੀ ਅਕਾਲ ਬੁਲਾਇਆ ਸਾਰਿਆਂ ਨੂੰ?
ਸਤਿ ਸ਼੍ਰੀ ਅਕਾਲ ਤਾਂ ਬੁਲਾਈ ਸੀ, ਪਰ ਕੁਛ ਬੋਲੀ ਨਹੀਂ ਮੈਂ।
ਤੂੰ ਸ਼ਰਮਾ ਗਈ?
ਹਾਂ।
ਨਰਵਸ ਹੋ ਗਈ ਸੀ?
ਹਾਂ।
ਆਏ ਓਏ, ਇੰਨਾ ਡਰ।
ਖਾਣ ਲੱਗੇ ਨਹੀਂ ਨਰਵਸ ਹੁੰਦੀ।
ਕਿ ਖਾਣਾ ਤਾਂ ਹੁੰਦਾ ਹੀ ਬੰਦੇ ਨੇ।
ਹੋਰ।
ਬੰਦਾ ਕਰਦਾ ਕੀ, ਢਿੱਡ ਲਈ ਕਰਦਾ ਬੰਦਾ ਸਾਰਾ ਕੁਝ।
ਆਈਸਕ੍ਰੀਮ ਬਹੁਤ ਖਾਂਦੀ।
ਬਈ ਸਾਡੀ ਕੁੜੀ ਨਰਵਸ ਹੋ ਗਈ ਸੀ। ਜਿੰਨੇ ਵੀਰ ਭਰਾ ਭੈਣਾਂ ਇਹਨੂੰ ਮਿਲੀਆਂ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਧੰਨਵਾਦ ਕਦੇ।
Thank you.
O thank you.
Side ਹੀ ਪਾਇਆ ਵਧੀਆ। ਇੱਧਰ ਇੱਧਰ।
ਇੱਥੇ ਹੀ ਆ ਜਾਓ, ਹਾਂਜੀ।
ਆਪਣਾ ਆਹ ਪੂਰੇ ਮੈਂ ਕੁੜੀ ਦੇ ਵਾਲ ਸਟ੍ਰੇਟ ਕੀਤੇ ਆ, ਮੁੰਡੇ ਦੇ ਪੇਚਾਂ ਵਾਲੀ ਪੱਗ ਬੰਨੀ ਆ, ਪੂਰੀਆਂ ਰੱਖੜੀਆਂ ਪ੍ਰੋਪਰ ਮੈਂ ਬਣਾਈਆਂ ਵਾ। ਮਤਲਬ ਬਾਕੀ ਤੁਸੀਂ ਦੱਸਿਓ ਜੇ ਕੋਈ ਕਮੀ ਪੇਸ਼ੀ ਆ।
ਸਾਰਾ ਕੰਮ ਗੁਰਕੀਰਤ ਨੇ ਹੀ ਕੀਤਾ ਵਾ। ਇਹ ਰਾਤ ਦੇ 2-2 ਵਜੇ ਤੱਕ ਲੱਗਾ ਰਿਹਾ, ਬਹੁਤ ਕੰਮ ਕੀਤਾ ਪਤਾ ਸਾਡੇ ਭਰਾ ਬਹੁਤ ਮਿਹਨਤੀ।
ਇਹ ਗਾਂਹ ਤੋਂ
ਫੋਨ ਤੇ ਹੀ ਲੱਗਾ ਰਿਹਾ।
ਜਿੱਥੇ ਕਹੇਂਗੀ ਉੱਥੇ ਖਵਾ ਦਾਂਗੇ।
ਕਿੱਥੇ ਖਾਣਾ ਵਾ? ਖਾਣਾ ਤਾਂ
ਅੱਜ ਤਾਂ ਬਾਹਲੀ ਸੋਹਣੀ ਲੱਗਦੀ ਹੈ ਬੱਬੇ, ਸੂਟ ਬਹੁਤ ਸੋਹਣਾ ਲੱਗਦਾ ਅੱਜ ਹੈ।
Thank you.
ਤੂੰ ਕਿਵੇਂ ਅੰਦਰ ਬੈਠੀ? ਬਾਕੀ ਜਨਤਾ ਪਾਰਟੀ ਕਿੱਥੇ ਆਪਣੀ?
ਉਹ ਬਾਹਰ ਸੀ, ਮੈਨੂੰ ਗਰਮੀ ਲੱਗ ਜਾਂਦੀ ਸੀ, ਮੈਂ ਅੰਦਰ ਆ।
ਚੱਲ ਦੱਸ ਦੇ ਕੀ ਖਾਣਾ ਵਾ ਹੈ ਬੱਬੇ?
ਕੁਛ ਵੀ ਖਾਣਾ।
ਕਿੱਦਾਂ ਦੀ ਚੀਜ਼? ਜਿੱਦਾਂ ਕਿ ਕੋਈ ਮਨ 'ਚ ਹੋਵੇ ਕਿ ਇਦਾਂ ਦੀ ਚੀਜ਼ ਮੈਂ ਖਾਣਾ ਚਾਹੁੰਦਾ।
ਕੁਛ ਵੀ ਖਾਣਾ।
ਕੁਛ ਵੀ ਕੀ?
ਕੁਛ ਵੀ।
ਫਿਰ ਜੋ ਮੇਰੀ ਪਸੰਦ ਹੋ ਗਈ ਖਾਏਂਗੀ?
ਦਾ ਤਾਂ ਮੈਨੂੰ ਵੀ ਪਿਆ ਸੀ ਬਹੁਤ ਜ਼ਿਆਦਾ ਪਲੇ।
ਕੀ ਨਹੀਂ ਦਿਖਦਾ ਪਿਆ ਤੈਨੂੰ?
ਕੋਈ ਜਾਣਾ ਬਸ ਆਪਣੇ।
ਇਹ ਆਪਾਂ ਸਪੈਸ਼ਲ ਆਪਣੇ ਲਈ ਕਰਾਇਆ ਵਾ, ਤਾਂ ਨਹੀਂ ਕੋਈ ਦਿਖ ਰਿਹਾਗਾ, ਸਮਝ ਰਹੀ ਆ? ਤਾਂ ਹੀ ਮੈਂ ਸਪੈਸ਼ਲ ਆਪਣੇ ਲਈ ਕਰਾਇਆ, ਕਿਉਂਕਿ ਬੱਚੇ ਆਪਣੇ ਸ਼ਰਾਰਤੀ ਬਹੁਤ ਆ। ਤੂੰ ਸਿਆਣੀ ਆ, ਬੱਚੇ ਕਰਦੇ ਸ਼ਰਾਰਤਾਂ ਬਈ, ਹਨਾ? ਆਹ ਬੱਚਾ ਬਹੁਤ ਸ਼ਰਾਰਤੀ ਆ ਸਾਡਾ, ਆਹ ਸਿਆਣੀ ਆ, ਉਹ ਵੀ ਕੁੜੀ ਸਿਆਣੀ ਆ। ਵਾ ਸ਼ਰਾਰਤੀ ਆ ਤਾਂ ਸਭ ਤੋਂ ਸਿਆਣੀ ਆ ਕਹਿੰਦੇ, ਇਹ ਤਾਂ ਜਮਾਂ ਭੋਲੀ ਆ, ਹਨਾ? ਇਹ ਤਾਂ ਕੁਝ ਨਹੀਂ ਕਰਦੀ।
ਖਾਣਾ ਜੇ।
ਕੀ ਹੋਇਆ? ਆ ਪੀ ਲਾ।
ਨਹੀਂ।
ਕੀ ਕਹਿੰਦੇ
ਨਹੀਂ ਹਟਣੀ ਮਿਰਚ ਛੇਤੀ ਮਿਲਕਣਾ ਹੀ ਪੁੱਤ।
ਹਾਏ।
ਖਤਮ ਹੋ ਗਿਆ।
ਆਵੇ।
ਆ ਲੈ, ਆ ਪੀ ਲਾ। ਰੱਖ ਰੱਖ, ਛੇਤੀ ਛੇਤੀ। ਥੋੜਾ, ਪਰ ਇਹ ਨਹੀਂ ਜੇ ਮੈਂ ਹੁਣ ਫੜਾ ਦੀ ਗਲਾਸੀ ਤੇ ਸਾਰਾ ਖਿੱਚ ਤੇ ਫੇਰ।
ਅਸੀਂ ਅੱਜ ਮੇਰਾ ਮਨ
ਸੋਹਣਾ ਲੱਗਦਾ ਅੱਜ ਮੈਂ ਕਿੰਨਾ।
ਅੱਜ ਕੱਪੜੇ ਵਧੀਆ ਪਾਏ ਆ।
ਤੇ ਕਿਉਂ, ਅੱਗੇ ਮਾੜੇ ਪਾਏ ਹੁੰਦੇ ਆ?
ਨਹੀਂ, ਅੱਗੇ ਪਾ ਕੇ ਨਹੀਂ ਆਉਂਦੇ ਇੰਨੇ ਵਧੀਆ ਕੋਈ।
ਮਤਲਬ ਕਿ ਲੋਅਰ ਟੀ-ਸ਼ਰਟ ਤੇ ਰਹਿਣਾ ਤੇਰੇ ਕਹਿੰਦਾ ਇਹ ਮਤਲਬ ਆ। ਫਿਰ ਐਂ ਕਹੋ ਨਾ ਵੀ ਬੇਇੱਜ਼ਤੀ ਨਾ ਕਰੋ, ਕੱਪੜੇ ਪਾ ਕੇ ਨਹੀਂ ਜਾਂਦਾ।
ਨਹੀਂ, ਮਤਲਬ ਲੋਅਰ ਟੀ-ਸ਼ਰਟ ਹੀ।
ਓਕੇ। ਨਹੀਂ, ਅੱਜ ਤਾਂ ਫਿਰ ਹੁਣ ਆਪਾਂ ਉਹ ਡਾਈਟ ਡੂਈਟ ਸਹੀ ਖਾਣ ਲੱਗ ਗਏ ਨਾ।
ਬਸ ਠੀਕ।
ਲਾਹੌਰੀ ਜੀਰਾ ਹੈਗਾ।
ਓਏ ਉਹਦਾ ਵੇਖ ਲੋ ਗੁਰਵਿੰਦਰ ਦਾ।
ਉਹ ਪੁੱਛ ਉਹਨੂੰ ਯਾਰ, ਗਰਮੀ ਅੱਗੇ ਬਹੁਤ ਆ।
ਗਿਆ ਚੜਾ ਉਹਦਾ ਨਾਲ ਨਹੀਂ ਗਿਆ। ਪੁੱਛੋ ਆਹੋ ਉਹਨੂੰ।
ਮੋਟੇ ਸੋਹਣਾ ਲੱਗੀ ਜਾਂਦਾ ਬਈ ਅੱਜ ਹੈਂ। ਫੁੱਲ ਤੇ ਕਰ, ਗਰਮੀ ਬਹੁਤ ਆ ਬ੍ਰੋ। ਤੁਸੀਂ ਕੁਝ ਕਹਿਣਾ ਚਾਹੋਗੇ ਐਗਜ਼ੀਬਿਸ਼ਨ ਬਾਰੇ? ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ? ਵਧੀਆ ਵਧੀਆ ਤੁਹਾਨੂੰ ਲੱਗ ਰਿਹਾ? ਕਿੰਨਾ ਕੁ ਵਧੀਆ ਲੱਗ ਰਿਹਾ? ਬਹੁਤ ਬਹੁਤ ਤੇ ਇਕੱਲਾ ਬਹੁਤ? ਸ਼ਰਮਾਓ ਨਾ ਤੁਸੀਂ ਨਾ, ਇਦਾਂ ਨਹੀਂ ਸ਼ਰਮਾਈਦਾ, ਖੁੱਲ੍ਹ ਕੇ ਆਪਦਾ ਦਿਲ ਦਾ ਉਹ ਕੀ ਕਹਿੰਦੇ ਹੁੰਦੇ ਆ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ ਵੀ ਆ ਕੇ। ਆਹ ਬਾ ਫੋਨ ਚਲਾਉਣ ਆਏ ਆ ਸਿਰੇ ਦੇ ਵਿਹਲੇ, ਇਹਨਾਂ ਨੂੰ ਕਿਹਾ ਜਾਂਦਾ ਆ ਸਿਰੇ ਦਾ ਵਿਹਲਾ। 7 ਵਜੇ ਉੱਠਣ ਵਾਲਾ ਬੰਦਾ ਇਹ ਕਹਿ ਕੇ 7 ਵਜੇ ਸੱਚ ਕਹਿੰਦਾ ਹੀ ਆ, ਉੱਠਦਾ ਤਾਂ 12 ਵਜੇ ਆ। ਭਈਆ, ਕੀ ਰੇਟ ਆ ਝੋਲੇ ਦਾ ਵੀਰ ਜੀ ਆਪਣੇ?
ਇਹ 600 ਰੁਪਏ।
ਹਾਂਜੀ?
600 ਰੁਪਏ ਇੱਕ ਦਾ।
ਸਾਡੇ ਲਈ ਵੀ 600 ਹੀ ਹੈ ਜੀ।
ਤੇ ਉਹ ਤੁਹਾਡੇ ਲਈ 800 ਦਾ।
ਥੋੜੀ ਲੈਸ ਕਰੋਗੇ?
ਤੁਹਾਡੇ ਲਈ 800 ਦਾ ਇਹਦਾ।
ਸਾਡੇ ਲਈ 800 ਦਾ। ਆਹ ਝੋਲਾ ਸੋਹਣਾ ਆ ਨਾ ਯਾਰ।
ਹਾਂ, ਆ ਵੀ ਘੈਂਟ ਆ ਯਾਰ।
ਇਹ ਸਾਰੇ ਮੈਂ ਆਪਦੇ ਹੱਥੀਂ ਬਣਾਏ ਹੋਏ ਆ ਜੀ।
ਇਹ ਆਹ ਤੁਸੀਂ ਕੱਟਿਆ ਤੁਸੀਂ ਸੀ ਨਾ?
ਨਹੀਂ ਨਹੀਂ, ਆਹ ਸਾਰਾ ਡਿਜ਼ਾਈਨ ਸਾਰਾ ਹੈਂਡਮੇਡ ਹੈ ਜੀ, ਇਹ ਮੈਂ ਸਾਰਾ ਆਪਦੇ ਹੱਥੀਂ ਬਣਾਇਆ ਵਾ, ਜੋ ਵੀ ਆ ਸਭ ਕੁਝ।
Design ਤੁਹਾਡਾ ਵਾ।
ਤੁਸੀਂ ਕੋਈ ਵੀ ਆਹ ਮਤਲਬ ਆਪਦੇ ਹੱਥੀਂ ਝੋਲਾ ਤਿਆਰ ਕੀਤਾ ਜੀ। ਇਹ 'ਚ ਮੈਂ ਬਹੁਤ ਕਈ ਤਰ੍ਹਾਂ ਦੇ ਰੰਗ ਪਾਏ, ਜਿੰਨੇ ਕੁ ਹੋ ਸਕੇ ਮੈਂ ਓਨੇ ਰੰਗ ਮਤਲਬ ਪਾਏ ਆ। ਤੇ ਆਹ ਦੇਖੋ ਜਿੱਦਾਂ ਆਹ, ਇਹ 'ਚ ਮੈਂ ਮਤਲਬ ਇਕੱਲਾ ਗ੍ਰੀਨ ਕਲਰ ਦਾ ਹੀ ਮਤਲਬ ਵਰਕ ਕੀਤਾ ਗਿਆ ਸਾਰਾ। ਦੇਖੋ ਇੱਧਰ ਊੜਾ ਐੜਾ ਲਿਖਿਆ। ਆਹ ਝੋਲਾ ਹੀ ਥੋੜਾ ਮਹਿੰਗਾ ਵੀ ਆ, ਐਕਸਪੈਂਸਿਵ ਆ, ਕਿਉਂਕਿ ਇਹਨੂੰ ਮੇਰੇ ਮਤਲਬ ਲਾ ਲਓ 15-20 ਦਿਨ ਲੱਗ ਗਏ ਇਹਨੂੰ ਬਣਾਉਣ ਤੇ। ਵੇਖੋ ਇੱਕ
ਓ ਯਾ, ਆਲ ਰਾਈਟ।
ਜੱਗ ਤੇ ਜੀਰਾ ਵਧੂ ਮਤੀਰਾ।
ਸਤਿ ਸ਼੍ਰੀ ਅਕਾਲ ਗੁੱਗਲੂ ਸਾਡੇ, ਸਤਿ ਸ਼੍ਰੀ ਅਕਾਲ। ਬੜਾ ਸੋਹਣਾ ਲੱਗੀ ਜਾਂਦਾ ਆ। ਵੈਰੀ ਵੈਰੀ ਗੁੱਡ ਮਾਰਨਿੰਗ ਜੀ। ਬਹੁਤ ਹੀ ਸੋਹਣਾ ਮੌਸਮ, ਵਾਹ ਜੀ ਵਾਹ, ਹਰਿਆਲੀ ਹਰਿਆਲੀ, ਖੂਬਸੂਰਤ ਮੌਸਮ। ਇਸ ਦੇ ਨਾਲ ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ। ਵੈਰੀ ਵੈਰੀ ਗੁੱਡ ਮਾਰਨਿੰਗ, ਕੀ ਹਾਲ ਚਾਲ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ ਸਭ। ਲਓ ਵੀ ਸੱਜਣੋ, ਤੁਹਾਨੂੰ ਦਿਖਾਉਣ ਲੱਗੇ ਦੁਨੀਆ ਦਾ ਸਭ ਤੋਂ ਵੱਡਾ ਫੂਕਣਾ। ਏ ਆਓ, ਅੱਗ ਮਚਾਤੀ ਓਏ, ਅੱਗ ਬਹੁਤ ਹੈ, ਫੂਕਣਾ ਏਡਾ ਵੱਡਾ ਹੀ ਲਓ। ਉਹ ਚੱਲ। कौन सी सब्जी बन रही है? ਮਿਕਸ ਵੈਜ ਬਣੇਗੀ ਅੱਜ। ਲਓ ਕੜਛੀ ਮਾਰ ਦਈਏ। ਵੈਰੀ ਗੁੱਡ, ਗੁੱਡ ਮਾਰਨਿੰਗ ਹੋ ਚੁੱਕੀ ਆ।
ਸਵਿਫਟ ਦੀ ਚਾਬੀ।